ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਅੱਜ ਆਏ ਆ ਜੀ ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਕੋ ਤਿੰਨ ਵੈੜਾਂ ਆ, ਤਿੰਨੇ ਹੀ ਗੱਭਣਾਂ, ਬਾਕੀ ਚੰਗੇ ਰਿਕਾਰਡ ਵਾਲੀਆਂ ਵੱਡੀਆਂ ਵੈੜਾਂ ਆ। ਬਾਕੀ ਕਰਦੇ ਵੀਰ ਨਾਲ ਗੱਲਬਾਤ। ਬਾਕੀ ਪਸ਼ੂ ਚੈੱਕ ਕਰੋ, ਬਹੁਤ ਜ਼ਿਆਦਾ ਖੂਬਸੂਰਤ ਜਿਹੇ ਪਸ਼ੂ ਆ। ਬਾਕੀ ਮੇਲੇ 'ਚ ਖੜਨ ਵਾਲੇ, ਪਰ ਵੀਰ ਨੇ ਘਰੇ ਬੰਨੇ ਆ। ਹਾਂਜੀ, ਆਓ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਐਡਰੈਸ ਦੱਸ ਦਿਓ ਆਪਣਾ।
ਵੀਰ ਜੀ, ਪਿੰਡ ਧਾਰੀਵਾਲ ਕਲੇਰ ਜੀ।
ਹਾਂਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਅਜਨਾਲਾ ਜੀ। ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਤੇ ਨਾਮ ਦੱਸ ਦਿਓ ਨਾਲ ਆਪਣਾ, ਤੇ ਫੋਨ ਨੰਬਰ ਦੱਸ ਦਿਓ।
77107 ਜੀ 56506, 77107 56506 ਜੀ।
ਠੀਕ ਆ। ਤੇ ਨਾਮ ਦੱਸ ਦਿਓ ਆਪਣਾ।
ਨਾਮ ਆਪਣਾ ਕਾਲੂ ਜੀ।
ਠੀਕ ਹੈ।
ਪਿੰਡ ਧਾਰੀਵਾਲ ਕਲੇਰ ਜੀ।
ਬਾਕੀ ਚਲੋ ਕੋਈ ਵੀਰ ਫੋਨ ਤੇ ਡਿਟੇਲ ਸਾਰੀ ਲੈ ਲੈਣਗੇ।
ਹਾਂਜੀ।
ਤੇ ਪਸ਼ੂ ਫਿਰ ਅੱਜ ਕੀ ਡਿਟੇਲ ਇਹਦੀ?
ਵੇਖੋ ਵੀਰ ਜੀ, ਵੈੜ ਬੜੀ ਚੰਗੀ ਆ, ਠੰਡੀ ਧੀਰੀ ਬੜੀ ਆ।
ਹਾਂਜੀ।
ਹਾਂਜੀ, 20-22 ਕਿਲੋ ਵਾਲੀ ਆ।
ਇਹ ਮੇਲੇ ਤੇ ਨਹੀਂ ਪਾਈ ਕੱਲ, ਮੇਲੇ ਤੇ ਖੜਨ ਵਾਲੀ ਵੈੜ ਤੇ?
ਨਹੀਂ ਭਾਜੀ, ਮੇਲਾ ਵੇਖ ਕੇ ਆਏ, ਇਹੋ ਜਿਹੀਆਂ ਦਾ ਤੇ ਉੱਥੇ ਮੇਲੇ ਸੌ ਸੌ
ਹਾਂਜੀ, ਹਾਂਜੀ। ਚਲੋ ਕੋਈ ਨਹੀਂ, ਤੋਰੋ ਇਹਨੂੰ, ਤੋਰੋ, ਕੋਈ ਗੱਲ ਨਹੀਂ, ਤੋਰੋ ਇਹਨੂੰ।
ਠੰਡੀ ਬੜੀ ਭਾਜੀ।
ਜੀ, ਬਾਕੀ ਵੀਰ ਜੀ ਪੂਰੀ ਵੱਡੀ ਵੈੜ ਹੈ, ਤੁਸੀਂ ਆਪ ਅੰਦਾਜ਼ਾ ਲਾ ਲਿਓ।
ਤਿਆਰ ਹੀ ਹੈ ਵੀਰ ਜੀ, ਬਸ 5-4 ਦਿਨ ਲੈ ਜੂਗੀ।
ਬਾਕੀ ਥਣ ਹਵਾਨੇ ਦੀ ਨਾ ਖੁੱਲੀ ਹੈ, ਬਾਕੀ ਹੈ ਪੂਰੇ ਕੱਦ ਕਾਠ ਵਾਲੀ ਜੇ।
ਮੈਂ ਨਾ ਵੀਰ ਜੀ, ਠੰਡੀ ਬੜੀ ਹੈ ਤੇ ਬਰਫੀ ਹੈਗੀ। ਆ ਵੇਖੋ।
ਕਰੋ ਥਣ ਥੁਣ ਕਰੋ ਚੈੱਕ।
ਆ ਵੇਖੋ, ਕੋਈ ਚੱਕਰ ਹੀ ਨਹੀਂ।
ਚੰਗੇ ਥਣ ਹਵਾਨੇ ਦੀ ਆ। ਬਾਕੀ ਵੀ ਜੇ ਓਵਰ ਤਿਆਰ ਹੋ ਜੂਗੀ, ਦਿਨ ਪੰਜ ਚਾਰ ਖੜਦੀ ਆ।
ਇਹਦੇ ਵੀਰ ਜੀ ਟੂਬ ਨੂੰ ਲਾ ਦੂਗੀ ਲੇਵਾ ਕੇ।
ਹਾਂਜੀ, ਹਾਂਜੀ।
ਦਿਨ ਪੰਜ ਚਾਰ ਲੈਂਦੀ।
ਹਾਂਜੀ, ਬਾਕੀ ਕੱਦ ਕਾਠ ਵਾਲੀ ਆ।
ਕੱਦ ਕਾਠ ਵਾਲੀ ਆ, ਵੇਖ ਲਓ ਵੀਰ ਜੀ, ਆਪਣੇ ਕੱਦ ਤੋਂ ਵੇਖ ਲਓ।
ਹਾਂਜੀ, ਹਾਂਜੀ, ਬਾਕੀ ਵੀਰ ਦੇ ਕੱਦ ਤੋਂ ਲਾ ਲਓ ਅੰਦਾਜ਼ਾ।
ਆ ਵੇਖੋ, ਠੰਡੀ ਬੜੀ, ਜਿੱਦਾਂ ਮਰਜ਼ੀ ਆ ਵੇਖੋ, ਹੱਥ ਫੇਰੋ, ਜੋ ਮਰਜ਼ੀ ਕਰੋ।
ਹਾਂਜੀ, ਹਾਂਜੀ।
ਹਾਂਜੀ।
ਤੇ ਕਿੰਨੇ ਦੀ ਦੇ ਦਈਏ ਫਿਰ ਇਹ?
ਇਹ ਵੀਰ ਜੀ ਮੁੱਲ ਤੇ ਕਰਦੇ 65,000।
ਨਹੀਂ, ਜਾਇਜ਼ ਜਾਇਜ਼ ਕਰ ਦਈਏ ਕੰਮ।
ਤੁਸੀਂ ਕਰ ਦਿਓ ਇਹ।
ਕਿਉਂਕਿ ਹੁਣ ਚਲੋ ਤੁਹਾਡੀ ਪਹਿਲੀ ਵੀਡੀਓ, ਆਪਾਂ ਜਾਇਜ਼ ਕਰ ਦਈਏ, ਅਗਲੀ ਚ
ਆਪਾਂ ਵੀਰ ਜੀ ਵੇਚਣ ਵਾਲਾ ਕੰਮ ਕਰਨਾ, ਛੋਟੇ ਛੋਟੇ ਰੇਟ ਹੀ ਰੱਖਣੇ ਆ। ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਨਹੀਂ, ਕਰੋ ਲੈਸ ਫਿਰ, ਐਂਡ ਤੇ ਕਰਦੇ, ਕਰੋ ਲੈਸ ਅਜੇ।
60 ਦੀ ਦੇ ਦੇਣੇ ਵੀਰ ਜੀ।
ਨਹੀਂ, 60 ਵੀ ਜ਼ਿਆਦਾ ਜੇ।
ਤੇ ਫਿਰ ਤੁਸੀਂ ਕਰ ਦਿਓ।
ਨਹੀਂ, ਕਰੋ, ਇੱਕ ਵਾਰੀ ਹੋਰ ਛਾਲ ਮਾਰ ਦਿਓ ਤੇ ਫਿਰ।
ਉਹ ਤੁਸੀਂ ਕਰ ਦਿਓ ਜੋ ਜਾਇਜ਼ ਆ।
ਨਹੀਂ, 55,000 ਦੀ ਮੈਂ ਦੇਣਾ ਦੇ ਦਈਏ ਕਿ ਹੋਰ ਕਰੀਏ ਲੈਸ?
ਹੋਰ ਦੋ ਛੱਡ ਦਾਂਗੇ।
ਫਿਰ ਹਾਂ ਨਾ, 50,000 ਦੀ ਦੇ ਦਈਏ।
ਚਲੋ ਜੋ ਤੁਸੀਂ ਕਹਿ ਤਾ ਠੀਕ ਹੈ।
ਬਾਕੀ ਵੀਰ ਜੀ ਵੱਡੀ ਵੈੜ ਜੇ, ਕੱਦ ਕਾਠ।
ਕੋਈ।
ਹਾਂਜੀ, ਹਾਂਜੀ, ਕੱਦ ਕਾਠ ਵਾਲੀ।
ਛੋਟੀਆਂ ਛੋਟੀਆਂ ਦੇ ਮੰਗੀ ਜਾਂਦੇ ਜੇ। ਵੇਖੋ ਕਿੱਡੀ ਥਣ ਲੇਵੇ ਦੀ, ਵੇਖੋ ਕਿਹੋ ਜਿਹੀ ਆ। ਵੇਖੋ।
ਬਾਕੀ ਹੈ ਠੰਡੀ ਸੀਲ ਜੇ।
ਅਜੇ ਵੀਰ ਜੀ ਹਫਤਾ ਲੈ ਜਾਣਾ ਹੈਗੇ।
ਠੀਕ।
ਪੰਡ ਬੰਧੂਗੀ ਥੱਲੇ ਦੇ।
ਕਿੰਨਾ ਦੁੱਧ ਪਾ ਦੂ ਇਹ?
ਇਹ ਵੀਰ ਜੀ 20 ਤੋਂ ਪਲੱਸ ਹੀ ਚੱਲੂਗੀ।
ਹਾਂ, ਬਾਕੀ ਵੱਡੀ ਹੈ। ਹਾਂਜੀ, ਵੱਡੀ ਵੱਡੀ ਆ।
ਹਾਂਜੀ।
ਹਾਂ। ਤੇ ਇਹਦੀ ਕੀ ਡਿਟੇਲ ਜੇ?
ਇਹ ਵੀਰ ਜੀ 15 ਕੁ ਦਿਨ ਲੈਂਦੀ ਜੇ, ਫਾਰਮ ਚੋਂ ਲਈ ਵੱਛੀ।
ਬਹੁਤ ਅਲੋਕਾਰ ਥਣ ਲੱਗਾ ਜੇ ਇਹਨੂੰ। ਹਾਂਜੀ, ਚੰਗਾ ਥਣ ਲੱਗਾ।
ਬੜੀ, ਭਾਵੇਂ ਆ ਵੇਖੋ, ਜਿੱਦਾਂ ਮਰਜ਼ੀ ਬਹਿ ਜਾਓ, ਜੋ ਮਰਜ਼ੀ ਵੇਖੋ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਲਓ ਜੀ, ਕਰੋ ਚੈੱਕ।
ਹਾਂਜੀ।
ਤੋਰ ਦੋ ਇਹਨੂੰ ਵੀ।
ਲਓ ਜੀ। ਇਹੋ ਜਿਹੀਆਂ ਦੇ ਵੀਰ ਜੀ ਲੋਕੀ ਉੱਥੇ ਡੇਢ ਡੇਢ ਮੰਗੀ ਜਾਂਦੇ।
ਆਹ ਮੇਲੇ 'ਚ ਤੇ ਫਿਰ ਤੁਹਾਨੂੰ ਪਤਾ ਹੀ ਆ। ਬਾਕੀ ਵੀਰ ਦਾ ਨਵਾਂ ਕੰਮ ਆ ਤੇ ਰੇਟ ਵੀਰ ਨੂੰ ਮੈਂ ਕਿਹਾ ਵੀ ਛੋਟੇ ਛੋਟੇ ਕਰ ਦਈਏ।
ਉਹ ਵੀਰ ਜੀ ਤੇਲ ਲੈਣ ਵਾਲੇ ਕਰਨੇ ਆਪਾਂ।
ਬੰਨਣ ਵਾਲੇ ਨਹੀਂ ਰੱਖਣੇ।
ਥਣ ਕੁਆਲਿਟੀ ਕਰੋ ਚੈੱਕ।
ਮੈਂ ਨਾ ਵੀਰ ਜੀ ਠੰਡੀ ਬੜੀ, ਵੇਖੋ ਬਰਫੀ ਆ। ਆ ਜਿੱਦਾਂ ਮਰਜ਼ੀ ਬਹਿ ਜਾਓ ਠਾਂ ਨੂੰ ਤਾਂ ਨੂੰ। ਅੱਗੋਂ ਦੀ ਵਿਖਾਓ ਵੀਰ ਜੀ, ਨਾੜਾਂ ਨੂੜਾਂ ਵਿਖਾਓ ਕਿੱਦਾਂ।
ਬਾਕੀ ਵੀ ਜੇ ਪੂਰੀ ਵੈੜ ਭਰ ਜੂਗੀ, ਹੈ ਵੀ ਕੱਦ ਕਾਠ ਵਾਲੀ ਜੇ ਪੂਰੀ, ਛੋਟੀ ਨਹੀਂ ਹੈ।
ਆਹ ਵੇਖੋ। ਇਹਦੇ ਵੀਰ ਜੀ 25-26 ਲੀਟਰ ਵਾਲੀ ਹੈ।
ਹਾਂਜੀ ਹਾਂਜੀ, ਥਣ ਚੰਗਾ ਲੱਗਾ ਬਾਕੀ ਵੈੜ ਨੂੰ।
ਹਾਂਜੀ, ਠੰਡੀਆਂ ਬੜੀਆਂ ਵੀਰ ਜੀ, ਠੰਡੀਆਂ
ਲੋ ਕਰੋ ਚੈੱਕ ਫੇਸ ਬਿਊਟੀ,
ਬਰਫੀ ਹੈਗੇ ਠੰਡੀਆਂ।
ਅਡਰ ਕੁਆਲਿਟੀ, ਬਾਕੀ ਤਿਆਰ ਹੋ ਜੂ ਅਜੇ।
ਬੜੀ ਜੁੜੀ ਬੜੀ ਵੀਰ ਜੀ, ਵਜਨ ਵੇਖੋ ਕਿੰਨਾ ਹੈ।
ਹਾਂਜੀ ਹਾਂਜੀ, ਆਹ ਵੱਡੇ ਵੱਡੇ ਕੱਦ ਕਾਠ ਵਾਲੀ ਆ।
ਹਾਂਜੀ, ਮੈਂ ਨਾ ਕੋਈ ਗੱਲ ਹੀ ਨਹੀਂ ਇਹ ਕਰਨ ਵਾਲੀ, ਵੇਖੋ ਠੰਡੀ ਵੇਖੋ ਕਿੰਨੀ ਹੈ।
ਕਿੰਨੇ ਦੀ ਦੇ ਦਈਏ ਫਿਰ? ਇਹ ਵੀ ਜਾਇਜ਼ ਜੀ ਕਰੀਏ।
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਨਹੀਂ, ਕਰੀਏ ਜਾਇਜ਼ ਜੀ।
ਮੈਂ ਨਾ ਵੀਰ ਜੀ 75 ਦੇ ਦਈਏ।
ਨਹੀਂ, 75 ਜ਼ਿਆਦਾ ਜੇ। ਉਹਦੇ ਵਾਂਗੂ ਕਰ ਦਈਏ ਵੀ ਮਾਣ ਤਾਣ।
70 ਦੇ, 70 ਦੀ ਦੇ ਦਈਏ।
ਨਹੀਂ, ਹੋਰ ਲੈ ਆਈਏ ਥੱਲੇ ਇਹਨੂੰ।
ਉਹ ਬਹੁਤਾ ਨਾ ਹੁਣ ਮਾਰੀ ਜਾਓ, ਠੀਕ ਜੇ।
ਨਹੀਂ ਕਰੀਏ।
ਉਹ ਲੋਕ ਤੇ ਵੇਖੋ ਬੜਾ ਬੜਾ ਮੰਗਣ ਡੇ ਜੇ ਐਵੇਂ ਦਾ ਡੇ।
ਉਹਨੇ ਆਪਾਂ ਉਹ ਕੰਮ ਨਹੀਂ ਨਾ ਕਰਨਾ ਫਿਰ। ਆਪਾਂ cheema dairy farm ਦੇ ਪਸ਼ੂ ਜਿਹੜੇ ਆ, ਰੇਟ ਬਾਜ਼ਾਰ ਨਾਲੋਂ ਡਾਊਨ ਰੇਟ ਤੇ ਵੀਰਾਂ ਨਾਲ ਵਾਅਦਾ ਕੀਤਾ ਨਾ ਆਪਾਂ।
ਫਿਰ cheema dairy farm ਤੇ ਫਿਰ 65 ਦੀ ਦੇ ਦਈਏ। ਹਾਂ ਨਾ ਹੀ
60 ਦੀ ਦਈਏ ਮੈਂ ਤਾਂ ਵੀ।
ਧੱਕਾ ਜੇ।
ਨਹੀਂ ਹੁੰਦਾ ਧੱਕਾ, ਕੋਈ ਗੱਲ ਨਹੀਂ। ਪਹਿਲੀ ਵੀਡੀਓ ਉਹ ਇੱਕ ਚੱਲ ਕੋਈ ਨਹੀਂ, ਇੱਕ ਚੋਂ ਨਾ ਬਚੂ ਫਿਰ ਦੂਜਿਆਂ ਨੂੰ ਹਜ਼ਾਰ ਹਜ਼ਾਰ ਬਾਜੂ, ਕੋਈ ਗੱਲ ਨਹੀਂ।
ਫਿਰ ਬਚਦਾ ਨਹੀਂ ਜੇ ਕੁਝ। ਚਲੋ ਠੀਕ ਹੈ ਵੀਰ ਜੀ, ਦੇ ਦਾਂਗੇ ਜੋ ਤੁਸੀਂ ਕਹਿੰਦੇ। ਬਾਕੀ ਆਏ ਗਏ ਦਾ ਵੀਰ ਜੀ ਮਾਨ ਹੋਰ ਕਰ ਦਾਂਗੇ।
ਹਾਂ ਚਲੋ ਕੋਈ ਗੱਲ ਨਹੀਂ, ਮਾਨ ਤਾਨ ਕਰ ਦਿਓ ਬਾਕੀ।
ਹਾਂਜੀ, ਕਿਉਂਕਿ ਆਪਣੇ ਚੈਨਲ ਤੇ ਵੀਡੀਓ ਪੈਣ ਦੀ ਹੋਰ ਮਾਨ ਤਾਨ ਕਰਾਂਗੇ ਜਿੰਨਾ ਵੀ ਹੋ ਸਕਿਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਬਾਕੀ ਵੀਰ ਜੀ ਇੱਥੇ ਆਣ ਕੇ ਕੋਈ ਚੈੱਕ ਕਰੇ, ਇਹ ਨਹੀਂ ਕਿ ਵੀਡੀਓ ਤੇ ਵੇਖੀ ਜਾਵੇ ਤੇ ਵੀਡੀਓ ਤੇ ਛੋਟੀਆਂ ਜਾਂ।
ਹਾਂਜੀ ਆ ਬਾਕੀ ਵੀਡੀਓ ਹਾਂ ਛੋਟੀਆਂ ਨਹੀਂ, ਵੱਡੀਆਂ ਪੂਰੀਆਂ ਵੈੜਾਂ ਵੱਡੀਆਂ।
ਹਾਂਜੀ, ਕਿ ਮੰਨ ਲਓ ਆਪਾਂ ਕਹੀਏ ਵੀ ਉਹੋ ਜਿਹੀ ਗੱਲ ਹੈ ਕਿ ਜਾਂ
ਬਾਕੀ ਵੀ ਵੀਰ ਲਾਗੇ ਖਲੋਤਾ ਪਤਾ ਲੱਗਦਾ ਵੀ ਕਿੱਡੇ ਕੱਦ ਕਾਠ ਤੋਂ।
ਵੀਰ ਜੀ ਆ ਵੇਖੋ, ਮੈਂ ਨਾ ਕਿ ਆਪਾਂ ਪਹਿਲੀ ਵਾਰੀ ਵੀਡੀਓ ਪਾਉਣੀ ਨਾ, ਇਹ ਨਾ ਕੋਈ ਆਖੇ ਕਿ ਮੰਨ ਲਾ ਪਤਾ ਨਹੀਂ ਕਿੱਦਾਂ ਦਾ ਮਾਲ ਕਿੱਦਾਂ ਦਾ ਨਹੀਂ। ਇੱਥੇ ਆਣ ਕੇ ਕੋਈ ਚੈੱਕ ਕਰੇ, ਜਿੱਦਾਂ ਮਰਜ਼ੀ ਖੜੇ।
ਆ ਚੈੱਕ ਹਾਂਜੀ, ਆਪਣੀਆਂ ਗੱਬਣਾ ਪਾਸ ਕਰਕੇ ਤਸੱਲੀ ਕਰਕੇ ਤੇ ਫਿਰ ਖਰੀਦੇ।
ਹਾਂਜੀ, ਪੂਰੀ ਮੈਂ ਨਾ ਤਸੱਲੀ ਕਰਕੇ। ਹਾਂਜੀ, ਕੋਈ ਵੀਰ ਜੀ ਉਹੋ ਜਿਹੀ ਗੱਲ ਤੇ ਹੈ ਹੀ ਨਹੀਂ ਹੈ ਕਿ ਜਿਹੜੀ ਆਪਾਂ ਕਹੀਏ ਵੀ ਵੀਰ ਜੀ ਸਾਨੂੰ ਸਾਈ ਪਾ ਦਿਓ ਆਪਾਂ ਭੇਜ ਦਈਏ ਦਵਾ ਦਵਾ।
ਹਾਂਜੀ ਹਾਂਜੀ, ਨਾ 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 ਨਾ, ਕੋਈ ਚੱਕਰ ਨਹੀਂ।
ਆਪਣੇ ਕੋਲ ਨਹੀਂ ਇਹ ਗੱਲ ਹੈਗੀ, ਇੱਥੇ ਹੀ ਆਓ।
ਉਹ ਸਾਫ ਸੁਥਰੇ ਕੰਮ ਦਾ ਵਾਧਾ ਨਾ ਫਿਰ।
ਜਿਹੜਾ ਵੀਰ ਜੀ ਇੱਥੇ ਆਣ ਕੇ ਲਊਗਾ ਨਾ, ਉਹਨੂੰ ਹੋਰ ਆਪਾਂ ਮਾਨਤਾਨ ਉਹਦਾ ਹੋਰ ਕਰ ਦਾਂਗੇ।
ਹਾਂਜੀ, ਬਾਕੀ ਵੀਰ ਉਹਨਾਂ ਦਾ ਨਵਾਂ ਕੰਮ ਹੈ, ਸਾਫ ਸੁਥਰਾ ਕੰਮ ਵੀਰ ਉਹਨਾਂ ਕਰਨਾ ਆ।
ਹਾਂਜੀ, ਬਾਕੀ ਵੀਰ ਜੀ ਇਦਾਂ ਮਾਲ ਆਉਂਦਾ ਜਾਂਦਾ ਹੀ ਰਹੂਗਾ।
ਤੇ ਹਾਂਜੀ ਹਾਂਜੀ, ਇਹਦੀ ਕੀ ਡਿਟੇਲ ਜੇ?
ਇਹ ਵੀ ਵੀਰ ਜੀ ਗੱਭਣ ਜੇ, ਦੁੱਧ ਦੇ ਦੂਗੀ, ਇਹ ਵੀ 13-14 ਲੀਟਰ ਦੇ ਦੂਗੀ।
ਠੀਕ ਆ ਠੀਕ ਹੈ। ਕਿੰਨਾ ਟਾਈਮ ਖੜਦੀ ਜੇ?
ਇਹ ਵੀਰ ਜੀ ਤਿਆਰ ਹੀ ਆ, ਬਸ 5-4 ਦਿਨ ਲੈ ਜੂਗੀ।
ਠੀਕ ਆ, ਇਹ ਤੋਰ ਦੋ ਇਹਨੂੰ ਵੀ।
ਹਾਂਜੀ, ਲਓ ਵੀਰ ਜੀ, ਇਹ ਵੀ ਵੀਰ ਜੀ ਠੰਡੀ ਠੰਡੀ, ਕੋਈ ਚੱਕਰ ਹੀ ਨਹੀਂ ਹੈ।
ਬਾਕੀ ਚੰਗੇ ਪਸ਼ੂ ਵੀਰ ਕੋ ਤਿੰਨੇ ਹੀ।
ਥਣ ਵੇਖੋ ਵੀਰ ਜੀ ਕਿਹੋ ਜਿਹਾ ਲੱਗਾ, ਇਹੋ ਜਿਹਾ 2 ਲੱਖ ਵਾਲੀ ਨੂੰ ਨਹੀਂ ਲੱਗਦਾ।
ਲਓ ਜੀ ਵੀਰ, ਚੰਗਾ ਕਾਲਾ ਥਣ ਲੱਗਾ ਜੇ ਵੈੜ ਨੂੰ।
ਤੇ ਤਿੱਪਣੀ ਵੀਰ ਜੀ ਰੂੰ ਵਰਗੀ ਪੋਲੀ ਜਾਂਦੀ ਹੈ।
ਠੀਕ ਆ,
ਹਾਂਜੀ, ਆਪਾਂ ਵੀਰ ਜੀ ਉੜਦੀ ਵਾਲੇ ਰੇਟ ਹੀ ਕਰਨੇ ਆ, ਜ਼ਿਆਦਾ ਨਹੀਂ ਕਰਨੇ।
ਲਓ ਜੀ, ਥਣ ਇਹਨੂੰ ਵੀ ਬਹੁਤ ਜ਼ਿਆਦਾ ਕਮਾਲ ਦਾ ਲੱਗਾ।
ਮੈਂ ਨਾ ਵੀਰ ਜੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ।
ਇਹ ਕਿੰਨੇ ਦੀ ਦੇ ਦਈਏ ਫਿਰ? ਜਾਇਜ਼ ਜੀ ਇਹ ਵੀ ਕਰ ਦਈਏ।
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ ਭਾਜੀ।
ਨਹੀਂ ਕਰੀਏ, ਮੈਂ ਤਾਂ ਨਾ ਇਹ ਜੇ ਵੀ ਮਾਣ ਤਾਣ ਉਹਨਾਂ ਨੂੰ ਫੁੱਲ ਹੀ ਕਰ ਦਈਏ।
48,000 ਦੀ ਦੇ ਦਈਏ।
ਨਹੀਂ, ਕਰੀਏ ਮਾਣ ਤਾਣ।
ਤੁਸੀਂ ਕਰ ਦਿਓ ਫਿਰ, ਕਿੰਨਾ ਕਰਨਾ?
ਨਹੀਂ, ਕਰ ਦੋ ਇਹਦਾ ਐਂਡ, 100 ਛੱਡਣ ਵਾਲੀ ਗੱਲ ਹੀ ਕਰ ਦੋ।
ਉਹ 100 ਨਹੀਂ ਛੱਡਿਆ ਜਾਂਦਾ, ਜਦੋਂ ਕੋਈ ਤੁਹਾਡੇ ਵਰਗਾ ਭਰਾ ਜੇ ਫਿਰ 100 ਛੱਡਿਆ ਜਾਣਾ। ਦੱਸ ਦੋ ਹੈਂ।
ਨਹੀਂ
ਇਹ ਵੀਰ ਜੀ ਦੇ ਦਈਏ 45,000 ਦੀ।
ਵੇਖ ਲਓ ਹੈਗੀ ਕਸਰ ਤੇ।
ਤੁਸੀਂ ਕੱਢ ਦੋ ਤੇ।
40 ਦੀ ਫਿਰ ਹਾਂ ਨਾ ਦੇ ਦਈਏ ਵੀ।
ਧੱਕਾ ਹੋਏ ਨਾ ਜੀ।
ਨਹੀਂ ਹੁੰਦਾ, ਕੋਈ ਚੱਕਰ ਨਹੀਂ ਹੈ, ਕੋਈ ਗੱਲ।
ਤੁਸੀਂ ਪਹਿਲੀ ਵੀਡੀਓ ਹੀ ਆਪਦਾ ਸੇਵਾ ਹੀ ਕਰਾਉਣੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਕੋਈ।
ਚਲੋ ਜੋ ਤੁਸੀਂ ਕਹੋਗੇ ਠੀਕ ਹੈ ਵੀਰ ਜੀ, ਮਾਣ ਰੱਖ ਕੇ ਦੇ ਦਿੰਦੇ ਆ।
ਬਾਕੀ ਚਲੋ ਹਾਂ। ਲਓ ਜੀ ਵੀਰ ਜੀ, ਬਾਕੀ
ਬਾਕੀ ਇੱਥੇ ਆਣ ਕੇ ਵੀਰ ਜੀ ਕੋਈ ਚੈੱਕ ਕਰੇ, ਤਸੱਲੀ ਕਰੇ, ਕੋਈ ਮੰਨ ਲਓ ਉਹੋ ਜਿਹੀ ਗੱਲ ਨਹੀਂ ਆ। ਵੇਖੋ ਥਣ ਕਿਹੋ ਜਿਹੇ ਲੱਗੇ ਜੇ।
ਨਹੀਂ ਨਹੀਂ, ਪਸ਼ੂ ਤਾਂ ਚੰਗੇ ਵੀਰ ਕੋ, ਪਸ਼ੂ ਮਾੜੇ ਨਹੀਂ।
ਉਹ ਵੀਰ ਜੀ ਹੋਰ ਕਿਸੇ ਕੋ ਹੁੰਦੀ, ਉਹਨੇ ਕਹਿਣਾ ਇਹਨੇ 30 35 ਲੀਟਰ ਦੇਣਾ ਹੈ। ਸਾਨੂੰ ਪਤਾ ਜਿੰਨਾ ਕੁ ਮੰਨ ਲਓ ਜਿੰਨੀ ਕਪੈਸਿਟੀ ਉਨੀ ਗੱਲ ਕਰਨੀ ਆਪਾਂ।
ਨਹੀਂ ਨਹੀਂ, ਠੀਕ ਹੈ, ਸੱਚਾਈ ਦਾ ਫਾਇਦਾ ਆ।
ਹਾਂਜੀ, ਕਿਉਂਕਿ 20 ਤੋਂ ਤੇ ਪਲੱਸ ਹੀ ਚੱਲੂਗੀ ਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕੋਈ 22 23 ਲੀਟਰ ਦੇ ਦੂਗੀ, ਮੰਨ ਲਓ ਐਵੇਂ 30 35 ਲੀਟਰ ਕਹੀ ਜਾਈਏ, ਉਹ ਵੀ ਨਹੀਂ ਚੰਗੇ ਲੱਗੀਦਾ।
ਨਹੀਂ ਨਹੀਂ, ਸਹੀ ਗੱਲ ਹੈ।
ਹਾਂਜੀ
ਬਾਕੀ ਲਓ ਜੀ ਵੀਰ ਜੀ, ਬਾਕੀ ਆਪਣੀਆਂ ਜੋ ਵੀ ਗੱਬਣਾਂ ਪਾਸ ਕਰਕੇ ਆਪਣੀ ਤਸੱਲੀ ਕਰਕੇ ਤੇ ਬਾਕੀ।
ਵੀਰ ਜੀ, ਮੈਂ ਨਾ ਠੰਡੀਆਂ ਬੜੀਆਂ, ਕੋਈ ਗੱਲ ਹੀ ਨਹੀਂ ਕਰਨ ਵਾਲੀ ਆ। ਵੇਖੋ ਕੋਈ ਉਹੋ ਜਿਹੀ ਗੱਲ ਨਹੀਂ, ਭਾਵੇਂ ਥੱਲਿਓਂ ਲੰਘਦੇ ਜਾਓ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ।
ਹਾਂਜੀ
ਚਲੋ ਠੀਕ ਹੈ ਵੀਰ ਜੀ, ਧੰਨਵਾਦ ਜੀ।
ਠੀਕ ਹੈ ਵੀਰ ਜੀ।
ਠੀਕ।